ਇਹ ਕਈ ਜ਼ਿਮੀਂਦਾਰ ਲੱਸੀ ਦੀ ਸਪਰੇਅ ਕਰਦੇ ਹੁੰਦੇ ਨੇ, ਕਈ ਦਾਰੂ ਦੀ ਕਰਦੇ ਨੇ, ਤੇ ਉਹਨਾਂ ਤਜਰਬੇ ਨੇ ਉੱਥੇ ਕੀ ਕਵਾਂਗੇ ਆਪਾਂ।
ਹਾਂਜੀ ਹਾਂ, ਦਾਰੂ ਦੀ ਕੋਈ। ਪਾਰਸ ਐਗਰੀਕਲਚਰ ਸਟੋਰ ਪਾਤੜਾਂ ਸ਼ਹਿਰ ਤੇ ਵੀਰ ਜੀ ਸਾਡੇ ਨਾਲ ਬੈਠੇ ਨੇ। ਪਹਿਲਾਂ ਦੀ ਤਰ੍ਹਾਂ ਆਪਾਂ ਇਹਨਾਂ ਤੋਂ ਅੱਜ ਵੀ ਜਾਣਾਂਗੇ ਕਿ ਝੋਨੇ ਨੂੰ ਜੋ ਪਹਿਲੀ ਡੋਜ਼ ਦੇਣੀ ਹੈ ਯੂਰੀਏ ਦੀ, ਉਹਦੇ ਨਾਲ ਕਿਹੜੀ ਆਪਾਂ ਦਵਾਈ ਪਾਈਏ ਫਟਾਰੇ ਲਈ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਦੀ ਰੋਕਥਾਮ ਲਈ ਜਾਂ ਵਧੀਆ ਜੜ ਦੇ ਵਿਕਾਸ ਲਈ। ਜੋ ਵੀ ਸਾਡੇ ਦਿਮਾਗ 'ਚ ਸਵਾਲ ਨੇ, ਉਹ ਵੀਰ ਜੀ ਤੋਂ ਅੱਜ ਅਸੀਂ ਪੁੱਛਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜਤਿੰਦਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਪਹੁੰਚਣ ਤੇ।
ਅਸੀਂ ਆ ਗਏ ਹਾਂ ਫਿਰ ਤੁਹਾਡੇ ਕੋਲ, ਝੋਨਾ ਲੱਗ ਰਿਹਾ ਤੇ ਆਪਾਂ ਪਹਿਲਾਂ ਜਾਣਕਾਰੀ ਦਿੱਤੀ ਸੀ ਕਿ ਪਨੀਰੀ ਕਿੱਦਾਂ ਬੀਜਣੀ ਹੈ। ਤੇ ਇੱਕ ਗੱਲ ਬਿਲਕੁਲ ਸਿੰਪਲ ਜਿਹਾ ਸਵਾਲ ਹੈ ਜੀ, ਪਹਿਲੀ ਡੋਜ਼ ਦੇਣੀ ਹੈ ਝੋਨੇ ਨੂੰ ਯੂਰੀਏ ਦੀ, ਤੇ ਅੱਜ ਕੱਲ੍ਹ ਕੋਈ ਵੀ ਕਿਸਾਨ ਨਾ ਯੂਰੀਆ ਇਕੱਲਾ ਨਹੀਂ ਪਾਉਣਾ ਚਾਹੁੰਦਾ, ਉਹਦੇ ਦਿਮਾਗ 'ਚ ਆਉਂਦਾ ਕਿ ਇਹਦੇ ਵਿੱਚ ਕੁਝ ਮਿਕਸ ਕਰਦੇ ਆ ਕਿ ਇਹਦਾ ਫੁਟਾਰਾ ਚੰਗਾ ਹੋ ਜੇ ਜਾਂ ਜੜ ਦਾ ਵਿਕਾਸ ਹੋ ਜੇ। ਉਹਦੇ ਬਾਰੇ ਦੱਸੋ ਕਿ ਝੋਨੇ ਦੇ ਪਹਿਲੇ ਯੂਰੀਏ ਨਾਲ ਕਿਹੜੀ ਦਵਾਈ ਪਾਈਏ, ਕਿਹੜੀ ਚੰਗੀ ਰਹੇਗੀ?
ਜਤਿੰਦਰ ਜੀ, ਬਹੁਤ ਹੀ ਵਧੀਆ ਤੁਸੀਂ ਜਿਹੜਾ ਕੁਐਸਚਨ ਕੀਤਾ ਹੈ। ਮੈਂ ਆਪਣੇ ਤਜਰਬੇ ਦੇ ਮੁਤਾਬਕ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਸੀ ਵੀ ਆਪਾਂ ਜਿਹੜੇ ਆਪਣੇ ਹਿਸਾਬ ਨਾਲ ਖੇਤੀ ਕਰਦੇ ਹਾਂ, ਉਸ ਹਿਸਾਬ ਨਾਲ ਤੁਹਾਨੂੰ ਦੱਸਾਂਗੇ, ਜ਼ਰੂਰ ਦੱਸਾਂਗੇ, ਕਿਉਂਕਿ ਇਹ ਹੈ ਵੀ ਲੋਕਾਂ ਨੇ ਫਾਰਮਰ ਬਹੁਤ ਹੀ ਅਗਾਂਹ ਵਧੂ ਹੋ ਗਿਆ ਹੁਣ, ਬਹੁਤ ਸਾਰੀ ਜਾਣਕਾਰੀ ਫਾਰਮਰ ਰੱਖਣ ਲੱਗ ਗਏ ਨੇ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਇਸ ਕਰਕੇ ਜਿਹੜੀ ਫਸਲ ਆਪਣੀ ਵਧੀਆ ਭਰਪੂਰ ਝਾੜ ਦੇ ਰਹੀ ਹੈ ਤੇ ਝਾੜ ਕੱਢ ਰਹੀ ਹੈ। ਆਪਾਂ ਗੱਲ ਕਰੀਏ ਯੂਰੀਏ ਦੀ।
ਠੀਕ ਹੈ ਜੀ। ਹਾਂਜੀ,
ਦੇਖੋ, ਯੂਰੀਏ ਦੇ ਵਿੱਚ ਤੁਸੀਂ ਕਹੇ ਫੋਟ ਵਾਸਤੇ, ਉਹ ਵੀ ਦੱਸਾਂਗੇ ਆਪਾਂ। ਤਕਰੀਬਨ ਜਿਹੜੇ ਜ਼ਿਮੀਂਦਾਰਾਂ ਨੇ ਪੋਟਾਸ ਵਗੈਰਾ, ਸੁਪਰ ਵਗੈਰਾ ਜਾਂ ਜਿੰਕ ਵਗੈਰਾ ਥੱਲੇ ਪਾ ਦਿੱਤੀ ਸੀ, ਜਿਨ੍ਹਾਂ ਨੇ ਨਹੀਂ ਪਾਈ ਹੈਗੀ, ਜਿਨ੍ਹਾਂ ਨੇ ਨਹੀਂ ਪਾਈ ਉਹ ਆਪਣੇ 10 ਦਿਨਾਂ ਦੇ ਵਿੱਚ ਵਿੱਚ ਆਪਾਂ ਇਹ ਪਾ ਸਕਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਠੀਕ ਹੈ ਜੀ।
ਜਿਨ੍ਹਾਂ ਨੇ ਕੱਦੂ ਕਰਨ ਤੋਂ ਪਹਿਲਾਂ ਵੀ ਹੁਣ ਪਾਉਣ ਲੱਗ ਗਏ।
ਹਾਂ ਹਾਂਜੀ ਹਾਂ, ਉਹਨਾਂ ਦਾ ਤਾਂ ਠੀਕ ਹੈ ਜੀ।
ਠੀਕ ਹੈ।
ਜਿਹੜੇ ਕਿ ਜ਼ਿਮੀਂਦਾਰ ਰਹਿ ਕੇ ਨਹੀਂ ਪਾ ਸਕੇ, ਉਹ ਤਕਰੀਬਨ 10 ਦਿਨਾਂ ਦੇ ਵਿੱਚ ਆਪਣੀ ਇਹ ਚੀਜ਼ ਪਾ ਸਕਦੇ।
ਠੀਕ, ਹਾਂਜੀ, ਠੀਕ ਹੈ ਜੀ।
ਜੇ ਹੁਣ ਆਪਾਂ ਗੱਲ ਕਰੀਏ ਯੂਰੀਏ ਦੀ, ਇਹਦੇ ਵਿੱਚ ਥੋੜ੍ਹੀਆਂ ਦੋ ਕੁ ਤਿੰਨ ਚੀਜ਼ਾਂ ਇਹ ਜਿਹੜੇ ਆਪਾਂ ਨੂੰ ਧਿਆਨ ਰੱਖਣਾ ਪਊ, ਉਹਦੇ ਨਾਲ ਜਿਹੜਾ ਆਪਣਾ ਝੋਨਾ ਫਟਾਫਟ ਚੱਲਦਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਆਪਾਂ ਝੋਨਾ ਲਾਉਣਾ ਜੀ,
ਹਾਂਜੀ,
ਝੋਨਾ ਲਾਉਣਾ, ਉਹਦੀ ਕੋਸ਼ਿਸ਼ ਇਹ ਕਰਨੀ ਹੈ ਪਾਣੀ ਘੱਟ ਹੋਵੇ ਉਹਦੇ ਵਿੱਚ, ਪਾਣੀ ਘੱਟ ਹੋਵੇ, ਕਿਉਂਕਿ ਜੇ ਪਾਣੀ ਜ਼ਿਆਦਾ ਹੋਏਗਾ ਦਲਦਲ ਜ਼ਿਆਦਾ ਬਣੀ ਹੋਏਗੀ, ਜੜ ਡੂੰਘੀ ਜਾਏਗੀ।
ਠੀਕ ਹੈ ਜੀ। ਅੱਛਾ ਜੀ।
ਜਦੋਂ ਇਹਦੀ ਜੜ ਡੂੰਘੀ ਚੱਲ ਗਈ ਜੀ, ਕਿਉਂਕਿ ਪੋਲਾ ਹੁੰਦਾ ਆਟੋਮੈਟਿਕ ਥੱਲੇ ਡੂੰਘੀ ਜਾਣੀ ਹੈ।
ਠੀਕ ਹੈ।
ਜਿਹੜੀ ਡੂੰਘੀ ਜੜ ਜਾਊਗੀ ਉਹ ਝੋਨਾ ਹੌਲੀ ਚੱਲੇਗਾ।
ਅੱਛਾ ਜੀ, ਵਾਹ ਜੀ ਵਾਹ। ਠੀਕ ਹੈ।
ਠੀਕ ਹੈ ਜੀ। ਹਾਂ, ਇਹ ਚੀਜ਼ ਦਾ ਥੋੜ੍ਹਾ ਧਿਆਨ ਰੱਖਣਾ ਪਊ, ਜਦੋਂ ਆਪਾਂ ਲਾਉਣਾ ਪਾਣੀ ਘੱਟ ਰੱਖੋ, ਜਿਹੜਾ ਵੀ ਝੋਨੇ ਦੀ ਜਿਹੜੀ ਆ ਬਸ 2 ਇੰਚ ਥੱਲੇ ਜਾਵੇ।
ਠੀਕ, ਠੀਕ, ਓਕੇ।
ਤੇ ਦੂਜੀ ਗੱਲ ਇਹ ਹੈ ਵੀ ਜਿਹੜਾ ਪਾਣੀ ਹੈ, ਝੋਨਾ ਜਦੋਂ ਲੱਗ ਗਿਆ, ਇਹਦਾ ਪਾਣੀ ਵੀ ਆਪਾਂ ਬੱਤਰ ਦਾ ਹੀ ਰੱਖਣਾ, ਇਹ ਨਹੀਂ ਵੀ ਆਪਾਂ 6-6 ਇੰਚ ਪਾਣੀ ਭਰ ਦੋ।
ਹੂੰ ਹੂੰ ਠੀਕ ਹੈ ਜੀ।
ਠੀਕ ਹੈ ਜੀ।
ਹੂੰ।
ਵੀ ਇਹ ਜ਼ਰੂਰੀ ਆਪਾਂ ਧਿਆਨ ਰੱਖਣਾ। ਇਹ ਜੇ ਰੱਖਾਂਗੇ ਆਪਣੀ ਜਿਹੜੀ ਜੜ ਉੱਪਰ ਰਹੂਗੀ ਥੋੜ੍ਹੀ ਜਿਹੀ, ਉਹ ਜੜ ਚੱਲੂਗੀ ਛੇਤੀ ਤੇ ਕਾਲੀ ਨਹੀਂ ਹੋਏਗੀ, ਕਿਉਂਕਿ ਜਦੋਂ ਜੜ ਡੂੰਘੀ ਹੋ ਗਈ, ਥੱਲੇ ਹੋ ਗਈ, ਉਹਨੂੰ ਥੋੜ੍ਹਾ ਜ਼ਿਆਦਾ ਸਮਾਂ ਲੱਗਦਾ ਜੀ, ਉਹ ਕਾਲੀ ਵੀ ਹੋ ਜਾਂਦੀ ਹੈ।
ਕਾਲੀ ਨਹੀਂ ਹੋਏਗੀ ਜੜ। ਹਾਂਜੀ,
ਉਹਦੇ ਨਾਲ ਜਿਹੜਾ ਆਪਣਾ ਝੋਨਾ ਫਟਾ।
ਠੀਕ ਹੈ।
ਰਹੀ ਗੱਲ ਯੂਰੀਏ ਦੀ, ਦੇਖੋ ਜਤਿੰਦਰ ਜੀ, ਯੂਰੀਆ ਜਿਹੜਾ ਜ਼ਿਮੀਂਦਾਰ ਬਹੁਤ ਵੈਸੇ ਸਿਆਣੇ ਨੇ, ਜਿਹੜਾ ਯੂਰੀਆ ਪਹਿਲੀ ਡੋਜ਼ ਪਾਣੀ ਆਪਾਂ, ਉਹ ਆਪਾਂ ਪਾਉਣੀ ਆ ਹਫਤੇ ਦੇ ਵਿੱਚ।
ਹਾਂਜੀ, ਹਾਂਜੀ, ਠੀਕ ਹੈ, ਪਹਿਲੇ ਹਫਤੇ 'ਚ ਪਾ ਦੇਣੀ ਹੈ।
ਹਾਂਜੀ, ਇੱਕ ਹਫਤੇ ਦੇ ਵਿੱਚ 8 ਦਿਨਾਂ ਦੇ ਵਿੱਚ ਵਿੱਚ ਯੂਰੀਆ ਦੀ ਡੋਜ਼ ਪਾਣੀ ਹੈ ਤੇ ਉਹ ਆਪਾਂ ਪਾਣੀ ਹੈ 25 ਤੋਂ 30 ਕਿਲੋ।
ਠੀਕ ਹੈ। ਅੱਛਾ ਜੀ, ਇੱਕ ਥੈਲਾ ਨਹੀਂ ਪਾਣਾ ਹੈਗਾ?
ਹਾਂਜੀ, ਨਾ ਥੈਲਾ ਨਹੀਂ ਪਾਣਾ, 25 ਤੋਂ 30 ਕਿਲੋ ਪਾਣੀ ਆਪਾਂ ਪਹਿਲੀ।
ਅੱਛਾ ਜੀ, ਠੀਕ ਹੈ।
ਉਹਦਾ ਕਾਰਨ ਕੀ ਹੈ ਜੀ, ਜਿਹੜਾ ਮੇਰਾ ਤਜਰਬਾ ਹੈ ਜੀ, ਜਦੋਂ ਆਪਾਂ ਝੋਨਾ ਲਾਉਂਦੇ ਹਾਂ ਉਹਦਾ ਕੱਲਾ ਕੱਲਾ ਡਾਲ ਹੁੰਦਾ ਜੀ, ਠੀਕ ਹੈ ਜੀ।
ਇੱਕ ਇੱਕ ਡਾਲ ਹੁੰਦਾ, ਸਹੀ ਗੱਲ ਹੈ ਜੀ।
ਜਿਹੜੀ ਨਾਈਟ੍ਰੋਜਨ ਹੈ ਜੀ, ਜਿੰਨੇ ਕੁ ਬੂਟਿਆਂ ਨੂੰ ਜ਼ਰੂਰਤ ਹੁੰਦੀ ਹੈ ਉਨੀ ਕੁ ਉਹਨੇ ਖਾਣੀ ਹੈ।
ਹਾਂਜੀ,
ਜੇ ਇੱਕ ਬੱਚਾ ਇੱਕ ਰੋਟੀ ਖਾਂਦਾ ਤੇ ਸਿਆਣੇ ਤਿੰਨ ਖਾਣਗੇ ਜੀ।
ਹਾਂ, ਓਕੇ।
ਬੱਚੇ ਦੇ ਅੱਗੇ ਤਿੰਨ ਰੋਟੀਆਂ ਰੱਖ ਲਾਂਗੇ ਤੇ ਨਹੀਂ ਖਾਧੀ ਆ, ਠੀਕ ਹੈ ਜੀ।
ਖਾਣੀ ਖਾਣੀ ਉਹਨੇ ਇੱਕੋ ਹੀ ਹੈ।
ਉਹਨੂੰ ਡੋਜ਼ ਉਨੀ ਕਰੋ ਪਹਿਲੇ ਡਾਲ ਦੇ ਵਿੱਚ 25 ਤੋਂ 30 ਕਿਲੋ।
ਅੱਛਾ, ਇਹ ਠੀਕ ਹੈ, ਟੈਕਨੀਕਲੀ ਵੀ ਸਹੀ ਹੈ, ਕਿਉਂਕਿ ਜਦੋਂ ਤੀਜੇ ਰੇਹ ਦੇ ਉੱਤੇ ਤੀਜੇ ਰੇਹ ਤੇ ਪੂਰਾ ਯਾਨੀ ਕਿ ਬੂਝਾ ਕਰ ਜਾਂਦਾ, ਉਦੋਂ ਵੀ ਆਪਾਂ ਥੈਲੇ ਹੀ ਪਾਉਂਦੇ ਆ, ਪਹਿਲੇ ਤੇ ਵੀ ਥੈਲੇ ਹੀ ਪਾ ਦਿੰਦੇ ਹਾਂ।
ਹਾਂਜੀ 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 ਹਾਂ, ਦੂਜਾ ਵਧਾ ਲਓ ਹੋਰ। ਹਾਂ ਹਾਂਜੀ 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 ਹਾਂਜੀ, ਪਹਿਲੇ ਤੇ ਵੀ ਥੈਲਾ ਪਾਉਂਦੇ ਆ,
<laughs> ਅੱਛਾ, 25-30 ਕਿਲੋ ਪਹਿਲਾ ਜਿਹੜਾ ਡੋਜ਼ ਹੈ।
ਯੂਰੀਆ ਪਾਉਣੇ ਹਾਂ। ਹਾਂਜੀ, ਠੀਕ ਹੈ ਜੀ।
ਠੀਕ ਹੈ।
ਉਸ ਤੋਂ ਬਾਅਦ ਰਹੀ ਗੱਲ ਜਿਹੜਾ ਯੂਰੀਆ ਪਾਉਣਾ ਜੀ, ਕਈ ਮੇਰੇ ਵੀਰ ਜ਼ਿਮੀਂਦਾਰ ਐਸੇ ਨੇ ਜਿਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਪਾਈਏ ਕਦੋਂ।
ਅੱਛਾ ਜੀ, ਹਾਂਜੀ, ਪਾਈਏ ਕਦੋਂ?
ਹਾਂ, ਇਹਦਾ ਪਾਉਣ ਦਾ ਜਿਹੜਾ ਤਰੀਕਾ ਵੀਰ ਜੀ, ਇਹ ਸਵੇਰੇ ਪਾਓ ਠੰਡੇ ਹੋਏ ਜਾਂ ਸ਼ਾਮ ਨੂੰ ਪਾਓ, ਦੁਪਹਿਰ ਦੇ ਵਿੱਚ ਕਿਤੇ ਨਾ ਪਾਓ।
ਅੱਛਾ ਜੀ, ਠੀਕ ਹੈ, ਠੀਕ ਹੈ। ਬਸ ਯਾਨੀ ਕਿ ਦੁਪਹਿਰੇ ਨਹੀਂ ਪਾਉਣਾ, ਠੀਕ ਹੈ।
ਤੇ ਪਾਉਣਾ ਜਿਹੜਾ ਪਾਣੀ ਘੱਟ ਦੇ ਵਿੱਚ,
ਹਾਂ, ਇਹ ਵੀ ਯਾਨੀ ਕਿ ਪਾਣੀ ਘੱਟ ਚ, ਠੀਕ ਹੈ,
ਪਾਣੀ ਘੱਟ ਦੇ ਵਿੱਚ ਵੀ ਬਿਲਕੁਲ ਪਾਣੀ ਜਿਹੜਾ ਇੰਚ ਇੰਚ ਕੁ ਹੋਵੇ ਉਦੋਂ ਪਾਓ, ਉਦੋਂ ਪਾਓ ਜੀ, ਕਿਉਂਕਿ ਇਹ ਜਿਹੜੀ ਨਾਈਟ੍ਰੋਜਨ ਹੈ ਜ਼ਿਆਦਾ ਗਰਮੀ ਦੇ ਵਿੱਚ ਸੁੱਟਾਂਗੇ, ਗਰਮ ਪਾਣੀ ਦੇ ਵਿੱਚ ਉੱਡਣੀ ਹੈ ਜਾਂ ਥੱਲੇ ਲੀਜੇਗੀ ਜਾਂ ਵੇਸਟ ਹੋ ਜਾਂਦੀ ਹੈ।
ਠੀਕ ਹੈ, ਉਦੋਂ ਪਾਓ। ਓਕੇ ਜੀ, ਉੱਡਣੀ ਹੈ, ਵੇਸਟ ਹੋ ਜਾਏਗੀ ਮਤਲਬ। ਠੀਕ ਹੈ।
ਇਹਦੇ ਵਿੱਚ ਇਹ ਹੈ ਜੀ, ਜਿਹੜੀ ਪਹਿਲੀ ਡੋਜ਼ ਹੈ ਉਹ ਆਪਾਂ ਇੰਨੀ ਕੁ ਪਾਣੀ ਹੈ, ਜਿਹੜੀ ਦੂਜੀ ਡੋਜ਼ ਹੈ ਉਹ ਆਪਾਂ 10 ਦਿਨਾਂ ਦੇ ਵਿੱਚ, ਫੇਰ ਹਫਤੇ ਤੇ 10 ਦਿਨਾਂ ਦੇ ਵਿੱਚ ਪਾ ਲਓ।
8 ਤੋਂ 10 ਦਿਨ ਦੇ ਵਿੱਚ ਫਿਰ ਦੂਜੀ ਡੋਜ਼, ਉਹ ਫਿਰ ਪੂਰਾ ਥੈਲਾ ਕਰਦੀ ਹੈ।
ਹਾਂ ਫੇਰ ਹਾਂ ਹਾਂ ਪਾ ਲਓ ਉਹ, ਹਾਂ ਥੈਲਾ ਪਾ ਦਿਓ, ਥੈਲਾ 45 ਕਿਲੋ ਦਾ ਜੀ। ਹਾਂ, 40-45 ਕਿਲੋ ਦਾ, ਹਾਂ 40 ਕਿਲੋ ਦਾ, 40 ਕਿਲੋ ਪਾ ਦਿਓ ਉਦੋਂ, ਕਿਉਂਕਿ ਜਿਹੜੇ ਬੂਟੇ ਨੇ ਉਹ ਤਿੰਨ ਤਿੰਨ ਚਾਰ ਚਾਰ ਡਾਲ ਹੋ ਜਾਣਗੇ।
ਹਾਂਜੀ ਹਾਂ, ਹੁਣ ਤੇ 50 ਤੋਂ 45 ਹੋ ਗਿਆ, ਹੋ ਜਾਂਦੇ ਨੇ। ਠੀਕ ਹੈ ਜੀ।
ਤੇ ਜਿਹੜੀ ਰਹੀ ਲਾਸਟ ਡੋਜ਼, ਕਈ ਤਾਂ ਫਾਰਮਰ 4 ਵਾਰੀ ਪਾਉਂਦੇ ਨੇ, ਕਈ 3 ਵਾਰੀ ਪਾਉਂਦੇ ਨੇ।
ਹਾਂਜੀ ਹਾਂਜੀ, ਠੀਕ ਹੈ ਜੀ।
ਜਿਹੜੀ ਆਪਾਂ ਤੀਜੀ ਪਾਣੀ ਆ ਉਹ 30 ਦਿਨਾਂ ਦੇ ਵਿੱਚ ਵਿੱਚ ਜਾਣੀ ਕਿ ਆਪਣੀ ਜਿਹੜੀ ਇਹ ਯੂਰੀਆ ਪੂਰੀ ਹੋਣੀ ਚਾਹੀਦੀ।
30 ਦਿਨਾਂ 'ਚ ਤਿੰਨੇ ਡੋਜ਼ ਆਪਾਂ ਪੂਰੀਆਂ ਕਰ ਦਈਏ।
ਹਾਂ, ਪੂਰੀਆਂ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਜਿਹੜਾ ਲੰਬੇ ਟਾਈਮ ਦੀਆਂ ਇਹ ਨੇ ਵੈਰਾਈਟੀਆਂ ਨੇ ਜੀ, ਉਹਨੂੰ ਆਪਾਂ 35 ਦਿਨਾਂ ਤੇ ਵੀ ਲੈ ਜਾਂਦੇ ਹਾਂ।
ਠੀਕ ਹੈ। ਹਾਂਜੀ। ਅੱਛਾ ਜੀ, ਪੂਸਾ ਜਿੱਦਾਂ ਹੋ ਗਿਆ।
ਹਾਂ ਹਾਂ, ਪੂਜਾ ਉਹ 35 ਦਿਨਾਂ ਤੇ ਫਾਰਮਰ ਦੇ ਆਪੋ ਆਪਣੇ ਤਜਰਬੇ ਉਸ ਹਿਸਾਬ ਨਾਲ ਪਾਈ ਜਾਂਦੇ ਨੇ ਵੀ ਇਹ।
ਠੀਕ ਹੈ। ਤੇ ਪਹਿਲੇ ਯੂਰੀਏ ਦੇ ਵਿੱਚ ਦਵਾਈ ਫਿਰ ਰਹਿ ਗਈ ਆਪਣੀ ਵੀ, ਉਹ ਕਿਹੜੀ ਕੋਈ ਖਰ ਲਾਈਏ?
ਦੇਖੋ, ਜਿਹੜੀ ਫੋਟ ਵਾਲੀ ਦਵਾਈ ਪਾਉਣੀ ਆ ਕੋਈ ਵੀ ਹੈ, ਉਹ ਆਪਾਂ ਦੂਜੇ ਯੂਰੀਏ ਦੇ ਵਿੱਚ ਪਾਓ 10 ਤੋਂ 15 ਦਿਨਾਂ ਦੇ ਬਾਅਦ ਚ, ਕਿਉਂਕਿ ਕਈ ਮੇਰੇ ਵੀਰ ਪਾਉਂਦੇ ਫਿਪਰੋਨਿਲ ਪਾਉਂਦੇ ਨੇ, ਹਾਂ ਉਹ ਵੀ 18 ਤੋਂ 20 ਦਿਨਾਂ ਦੇ ਵਿੱਚ ਪੈਂਦੀ ਹੈ ਜੀ।
ਹਾਂਜੀ। ਅੱਛਾ ਜੀ। ਫਿਪਰੋਨਿਲ, ਹਾਂਜੀ, ਲਾਲ ਜੀ ਦਵਾਈ, ਯਾਨੀ ਕਿ ਦੂਜੇ ਡੋਜ਼ ਨਾਲ ਹੀ ਪਾਉਣੀ ਚਾਹੀਦੀ, ਪਹਿਲੇ ਨਾਲ ਨਹੀਂ।
ਹਾਂਜੀ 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 ਹਾਂਜੀ,
ਜੇ ਪਹਿਲੇ ਨਾਲ ਤੁਸੀਂ ਸੁਪਰ ਤੇ ਪਟਾਸ ਖਿਲਾਰਿਆ ਹੋਇਆ,
ਹਾਂ ਉਹ ਹਾਂ ਤੁਸੀਂ ਅਲੱਗ ਪਹਿਲਾਂ ਪਾ ਸਕਦੇ ਹੋ, ਯੂਰੀਆ ਇਕੱਲੇ ਪਾ ਦਿਓ, ਉਹ 10 ਦਿਨਾਂ ਵਿੱਚ ਜਿਹੜਾ ਪੋਟਾਸ ਹੈ, ਸੁਪਰ ਹੈ ਜਾਂ ਜ਼ਿੰਕ ਹੈ, ਉਹ ਆਪਾਂ ਪਾ ਸਕਦੇ ਹਾਂ।
ਯੂਰੀਆ ਇਕੱਲਾ। ਹਾਂਜੀ ਹਾਂਜੀ, ਪਾ ਸਕਦੇ ਹਾਂ।
ਠੀਕ ਹੈ ਜੀ, ਉਹ ਪਾ ਸਕਦੇ ਆਪਾਂ, ਕਿਉਂਕਿ ਕਈ ਫਾਰਮਰਾਂ ਨੇ ਪਹਿਲਾਂ ਪਾ ਦਿੱਤੀ, ਉਹਨਾਂ ਨੂੰ ਜ਼ਰੂਰਤ ਨਹੀਂ ਹੈਗੀ।
ਠੀਕ ਹੈ। ਹਾਂਜੀ ਹਾਂਜੀ,
ਠੀਕ ਹੈ ਜੀ, ਜਿਨ੍ਹਾਂ ਨਹੀਂ ਪਾਈ ਉਹ 10 ਦਿਨਾਂ ਦੇ ਵਿੱਚ ਆਪਣੀ ਇਹ ਜਿਹੜੀ ਪੂਰੀ ਕਰ ਸਕਦੇ ਨੇ।
ਕਰ ਸਕਦੇ ਜੀ।
ਹਾਂ, ਤੇ ਯੂਰੀਆ ਜਿਹੜਾ 25 ਤੋਂ 30 ਕਿਲੋ ਪਾਉਣਾ ਜੀ, ਪਾਉਣਾ ਵੀ ਇਹ ਘੱਟ ਪਾਣੀ ਦੇ ਵਿੱਚ, ਤੇ ਪਾਉਣਾ ਵੀ ਸਵੇਰੇ ਜਾਂ ਸ਼ਾਮ ਠੰਡੇ ਹੋ।
ਠੀਕ ਹੈ। ਅੱਛਾ ਜੀ, ਠੀਕ ਹੈ।
ਠੀਕ ਹੈ ਜੀ, ਜਿਹੜੇ ਤਜਰਬੇ ਨੇ ਇਹਦੇ ਨਾਲ ਵੀ ਜਿਹੜੀ ਨਾਈਟ੍ਰੋਜਨ ਹੈ, ਬੂਟਾ ਜਿੰਨੀ ਕੁ ਜ਼ਰੂਰਤ ਆ ਉਨੀ ਕੁ ਹੀ ਲੈਂਦਾ, ਬਾਕੀ ਉੱਡ ਜਾਂਦੀ ਹੈ ਜੀ।
ਬਾਕੀ ਉੱਡ ਜਾਂਦੀ ਹੈ।
ਠੀਕ ਹੈ ਜੀ। ਜੇ ਪਾਣੀ ਘੱਟ ਰੱਖੋ ਤੇ 10-12 ਦਿਨਾਂ ਬਾਅਦ ਇੱਕ ਵਾਰੀ ਪਾਣੀ ਨੂੰ ਥੱਲੇ ਲਾ ਦਿਓ ਬਿਲਕੁਲ।
ਠੀਕ ਹੈ।
ਉਹਦੇ ਵਿੱਚ ਤੁਸੀਂ ਕਈ ਵਾਰੀ ਦੇਖਿਆ ਹੋਣਾ, ਖੇਤੀ ਕਰਦੇ ਹੋ, ਕਈ ਜ਼ਿਮੀਂਦਾਰ ਜਿਹੜਾ ਪਾਣੀ ਘਟਾਉਂਦੇ ਨਹੀਂ, ਹਵਾ ਨਹੀਂ ਲਵਾਉਂਦੇ ਹੈਗੇ।
ਹਵਾ ਨਹੀਂ ਲਵਾਉਂਦੇ।
ਉਹਦਾ ਜਿਹੜਾ ਇੱਕ ਪਾਸਾ ਹੁੰਦਾ ਪਾਣੀ ਲਾਈ ਜਾਂਦੇ, ਉਧਰੋਂ ਜਿਹੜੇ ਬੂਟੇ ਨੇ ਮੱਚਣੇ ਸ਼ੁਰੂ ਹੋ ਜਾਂਦੇ।
ਹਾਂਜੀ, ਠੀਕ ਹੈ।
ਉਧਰੋਂ ਬੂਟਾ ਚੱਲਦੇ ਨੇ, ਤੁਸੀਂ ਦੇਖਿਆ ਹੋਣਾ ਕਈ ਵਾਰੀ ਜਿੱਧਰ ਜਾ ਰੁਕ ਕੇ ਪਾਣੀ ਰੁਕਦਾ, ਉਧਰ ਜਾ ਕੇ ਜਿਹੜੇ ਬੂਟੇ ਨੇ ਉਹ ਚੱਲਦੇ ਨਹੀਂ, ਮਰਨ ਕਿਨਾਰੇ ਹੋ ਜਾਂਦੇ।
ਹਾਂਜੀ,
ਉਹਦਾ ਕਾਰਨ ਕੀ?
ਮਰ ਜਾਂਦੇ ਨੇ ਕਈ ਵਾਰ।
ਇੱਕ ਤਾਂ ਗਰਮੈਸ਼ ਹੁੰਦੀ ਹੈ ਬਹੁਤ ਜ਼ਿਆਦਾ, ਤਪਸ਼ ਹੁੰਦੀ ਹੈ, ਤੇ ਜਿਹੜੇ ਮਾੜੇ ਕੰਨ ਜਦੋਂ ਪਾਣੀ ਲਾਉਂਦੇ ਆਪਾਂ ਉਹ ਇੱਕ ਪਾਸੇ ਇਕੱਠੇ ਹੋ ਜਾਂਦੇ ਨੇ।
ਹਾਂਜੀ, ਠੀਕ ਹੈ। ਹਾਂਜੀ, ਇਕੱਠੇ ਹੋ ਜਾਂਦੇ ਨੇ।
ਠੀਕ ਹੈ ਜੀ।
ਹਾਂ, ਇੱਕ ਅੱਜ ਕੱਲ੍ਹ ਪੈਕਿੰਗ ਕਈ ਐਸੀ ਵੀ ਆਈ ਹੈ ਵੀ ਉਹਦੇ 4-5 ਕਿਲੋ ਦਾ ਪੈਕੇਟ ਹੈ, ਉਹਦੇ 'ਚ ਆਪਣਾ ਸਲਫਰ, ਜ਼ਿੰਕ ਤੇ ਪੋਟਾਸ਼ ਉਹ ਥੋੜ੍ਹੀ ਥੋੜ੍ਹੀ ਪਾਈ ਹੈ, ਈਵਨ ਕਿ 6% ਫਿਪਰੋਨਿਲ ਵੀ ਹੈਗੀ ਹੈ, ਉਹ ਵੀ ਯੂਜ਼ ਕਰ ਸਕਦੇ ਹਾਂ।
ਹਾਂਜੀ ਹਾਂਜੀ, ਉਹ ਹਾਂਜੀ ਹਾਂ, ਉਹ ਜਿਵੇਂ ਇੱਕ ਸਮਿਲ ਕੰਪਨੀ ਨੇ ਦਿੱਤਾ ਜੀ, ਟਰਾਈ ਔਨ ਦਿੱਤਾ ਜੀ।
ਹਾਂਜੀ, ਟਰਾਈ ਔਨ।
ਹਾਂਜੀ, ਉਹਦੇ ਫਿਪਰੋਨਿਲ ਵੀ ਹੈ, ਉਹ 'ਚ ਇਹ ਵੀ ਹੈ, ਉਹਦਾ ਵੀ ਅਸੀਂ ਪਿਛਲੀ ਵਾਰੀ ਪਾਏ ਸੀਗੇ ਤੇ ਬਹੁਤ ਵਧੀਆ ਰਿਜ਼ਲਟ ਆਇਆ।
ਅੱਛਾ, ਹਾਂਜੀ ਹਾਂਜੀ, ਠੀਕ ਹੈ।
ਹਾਂ, ਪਰ ਇਹ ਜਿਹੜੀ ਤੁਸੀਂ ਪਾਉਣੀ ਹੈ, ਇਹ ਪਾਣੀ ਉਹੀ 15 ਦਿਨਾਂ ਬਾਅਦ, ਪਹਿਲਾਂ ਨਹੀਂ ਪਾਉਣੀ।
ਹਾਂਜੀ, ਪਹਿਲਾਂ ਨਹੀਂ ਪਾਣੀ, ਦੂਜੇ ਯੂਰੀਏ।
ਹਾਂ ਹਾਂ, 18 ਦਿਨ। ਹਾਂ
ਤੇ ਇਹ ਇੱਕ ਜਿਹੜਾ ਪਿੱਛੇ ਜਿਹਾ ਰੁਝਾਨ ਇਹ ਚੱਲਿਆ ਸੀ ਕਿ 2.5-3 ਥੈਲੇ ਕੱਦੂ 'ਚ ਹੀ ਪਾ ਦਿੰਦੇ ਸਨ ਤਿੰਨ, ਉਹਦਾ ਕੋਈ ਹੈ ਕੀ ਹਿਸਾਬ ਕਿਤਾਬ ਹੈ? ਉਹ
ਜਤਿੰਦਰ ਜੀ, ਇਹਦੇ ਵਿੱਚ ਇਹਦੇ ਹੈਗੇ ਨੇ ਜ਼ਿਮੀਂਦਾਰ ਦੇ ਆਪਣੇ ਤਜਰਬੇ।
ਆਪਣੇ ਤਜਰਬੇ। ਹਾਂ
ਦੇਖੋ, ਜਿਹੜੀ ਟੈਕਨੀਕਲ ਮੈਂ ਸੁਣਨਾ ਜੀ, ਮੈਂ ਜਾਂ ਯੂਨੀਵਰਸਿਟੀ ਕਹਿੰਦੀ ਹੈ, ਉਹ ਸਿਰਫ 25 ਕਿਲੋ ਯੂਰੀਆ, 20 ਤੋਂ 25 ਕਿਲੋ ਕਹਿੰਦੀ ਹੈ ਵੀ ਜੇ ਤੁਸੀਂ ਪਹਿਲਾਂ ਪਾ ਸਕਦੇ ਹਾਂ।
ਹਾਂਜੀ ਹਾਂਜੀ, ਜੇ ਪਹਿਲਾਂ। ਹਾਂ, ਅੱਛਾ ਜੀ, ਠੀਕ ਹੈ।
ਮੈਂ ਵੀ ਪੜ੍ਹਿਆ ਇਹ, ਦੇਖੋ ਜੀ, ਮੈਂ ਪੜ੍ਹਿਆ ਉਹ ਉਹਨਾਂ ਦੀ ਕਿਤਾਬ ਦੇ ਵਿੱਚ, ਉਹ ਕਹਿੰਦੇ ਨੇ ਵੀ ਇੰਨਾ ਕੁ ਆਪਾਂ ਪਹਿਲਾਂ ਪਾ ਸਕਦੇ। ਜਿਹੜੇ 2.5 ਜਾਂ 3 ਨੇ, ਇਹ ਤਾਂ ਹੁਣ ਜ਼ਿਮੀਂਦਾਰ ਦੇ ਤਜਰਬੇ ਨੇ।
ਹਾਂ,
ਜੇ ਆਪਾਂ ਸੋਚੀਏ ਇੱਕ ਇਹ ਨਾਈਟ੍ਰੋਜਨ ਹੈ ਜੀ।
ਉਹੀ ਨਾਈਟ੍ਰੋਜਨ, ਉਹੀ ਤਾਂ ਗੱਲ ਹੈ।
ਹਾਂਜੀ ਹਾਂ, ਵੀ ਇੰਨਾ ਚਿਰ ਕਿਵੇਂ ਰਹੇਗੀ? ਜਿਵੇਂ ਹੁਣ ਦੱਸਣ ਵਾਲੇ ਦਾ ਮਾਹਰ ਦੱਸਦੇ ਨੇ ਵੀ ਜਾਂ ਤਾਂ ਸੀਜੇਗੀ ਥੱਲੇ ਜਾਂ ਉੱਡ ਜਾਏਗੀ।
ਹਾਂ, ਹਾਂਜੀ, ਹਾਂ ਹਾਂ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਇਹ ਜਾਣਕਾਰੀ ਦੇਣ ਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।